ਗੁਰੂ ਪਿਆਰੀ ਸਾਧ ਸੰਗਤ ਜੀ, Gurupanth Trust ਵੱਲੋਂ ਜਿੱਥੇ ਲੋੜਵੰਦ ਦੀ ਲੋੜ ਦੇਖ ਕੇ ਉਹਨੂੰ ਛੋਟੇ ਪੈਮਾਨੇ ਦਾ ਕਾਰੋਬਾਰ ਖੋਲ੍ਹ ਕੇ ਦਿੱਤਾ ਜਾਂਦਾ ਤਾਂ ਕਿ ਉਹ ਆਪਣੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰ ਸਕੇ, ਉੱਥੇ ਕੁਝ ਐਸੇ ਪਰਿਵਾਰ ਨੇ ਜਿੱਥੇ ਕਮਾਉਣ ਵਾਲਾ ਮੰਜੇ ਤੇ ਪਿਆ, ਭਾਵ ਬਿਮਾਰੀ ਦੇ ਨਾਲ ਜੂਝ ਰਿਹਾ, ਜਾਂ ਕਿਸੇ ਬੀਬੀ ਦਾ ਪਤੀ ਅਕਾਲ ਚਲਾਣਾ ਕਰ ਗਿਆ, ਬੱਚੇ ਛੋਟੇ, ਉਹਨਾਂ ਦੀ ਦੇਖਭਾਲ ਕਰਨ ਦੇ ਲਈ ਕੋਈ ਹੋਰ ਨਹੀਂ, ਉਹ ਬਾਹਰ ਜਾ ਕੇ ਵੀ ਉਹ ਕੰਮ ਨਹੀਂ ਕਰ ਸਕਦੇ। ਸੋ ਉਹਨਾਂ ਲਈ ਟਰੱਸਟ ਵੱਲੋਂ ਮਹੀਨਾਵਾਰ ਰਾਸ਼ਨ ਜਾਂ ਦਵਾ ਦਾਰੂ ਲਈ ਕੁਝ ਮਾਇਆ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਂਦੀ ਹੈ ਤਾਂ ਕਿ ਉਹ ਇਸ ਸਮੇਂ ਦੇ ਗੇੜ ਵਿੱਚ ਉਹਨਾਂ ਦੀ ਮੁਸ਼ਕਲ ਦਾ ਹੱਲ ਨਿਕਲ ਸਕੇ। ਵੱਧ ਤੋਂ ਵੱਧ ਸਹਿਯੋਗ ਟਰੱਸਟ ਨੂੰ ਦਿੱਤਾ ਜਾਵੇ ਤਾਂ ਕਿ ਇਹੋ ਜਿਹੇ ਹੋਰ ਪਰਿਵਾਰਾਂ ਦੀ ਮਦਦ ਕੀਤੀ ਜਾ ਸਕੇ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪੰਥ ਵਾਲਿਆਂ ਦਾ ਬਹੁਤ ਧੰਨਵਾਦ, ਸਾਨੂੰ ਹਰ ਮਹੀਨੇ ਪੈਸੇ ਰਾਸ਼ਨ ਦਿੰਦੇ, ਨਵੇਂ ਸਾਲ ਦੇ ਦੇ ਸਾਨੂੰ ਪੈਸੇ ਵੀਰਾਂ ਨੇ। ਬਹੁਤ ਤੰਦਰੁਸਤੀ ਬਖਸ਼ ਕੇ ਮਹਾਰਾਜ ਉਹਨਾਂ ਨੂੰ ਲੰਮੀ ਲੰਮੀ ਉਮਰ ਕਰੇ ਮਾਲਕ ਉਹਨਾਂ ਦੀ। ਅਸੀਂ ਆਪਦਾ ਘਰ ਦਾ ਦਵਾਈ ਬੂਟੀ ਲਿਆਉਂਦੇ ਹਾਂ, ਘਰ ਦਾ ਰਾਸ਼ਨ ਪਾਣੀ ਲਿਆਈਦਾ ਵਾ। ਮਹਾਰਾਜ ਬਹੁਤ ਉਹਨਾਂ ਦੀ ਤੰਦਰੁਸਤੀ ਬਖਸ਼ ਕੇ ਮਹਾਰਾਜ ਬੜੀ ਬੜੀ ਉਮਰ ਕਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਸਾਨੂੰ ਜਨਵਰੀ ਮਹੀਨੇ ਦੇ ਪੈਸੇ ਪਹੁੰਚ ਚੁੱਕੇ ਆ। ਨਵੇਂ ਸਾਲ ਤੋਂ ਮਹਾਰਾਜ ਤੁਹਾਡੀ ਚੜ੍ਹਦੀ ਕਲਾ ਕਰੇ, ਕਿਰਪਾ ਕਰੇ। ਬਹੁਤ ਬਹੁਤ ਤੁਹਾਡੇ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਵਰੀ ਦੇ ਪੈਸੇ ਸਾਨੂੰ ਮਿਲ ਚੁੱਕੇ ਆ। ਮਹਾਰਾਜ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੇ। ਨਵੇਂ ਸਾਲ ਦੀ ਨਾਲੇ ਨੂੰ ਵਧਾਈ ਦਿੰਦੇ ਆ ਤੇ ਨਾਲੇ ਇਹਨਾਂ ਦਾ ਭਲਾ ਮੰਗਦੇ ਵੀ ਇਹਨਾਂ ਦੀ ਕਾਰੋਬਾਰੀ ਬਰਕਤਾਂ ਪਾਵੇ, ਮਹਾਰਾਜ ਚੜ੍ਹਦੀ ਕਲਾ ਕਰੇ, ਦੁਨੀ ਤਰੱਕੀ ਬਖਸ਼ੇ ਬਾਬਾ ਨਾਨਕ ਸੱਚੇ ਪਾਤਸ਼ਾਹ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨ ਜਨਵਰੀ ਮਹੀਨੇ ਦੇ ਸਾਨੂੰ ਪੈਸੇ ਮਿਲ ਗਏ। ਵੀਰਾਂ ਨੂੰ ਮਹਾਰਾਜ ਬਹੁਤਾ ਬਹੁਤਾ ਦੇਵੇ। ਨਵੇਂ ਸਾਲ ਵਿੱਚ ਵੀਰਾਂ ਦੀਆਂ ਵਧੀਆ ਵਧੀਆ ਤਰੱਕੀਆਂ ਹੋਣ, ਵਾਧੂ ਵਾਧੂ ਮਹਾਰਾਜ ਦੇਵੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਵਰੀ ਮਹੀਨੇ ਦੇ ਸਾਨੂੰ ਪੈਸੇ ਮਿਲ ਗਏ ਹਨ ਨਵੇਂ ਸਾਲ ਦੇ। ਵੀਰਾਂ ਦੇ ਬਹੁਤ ਬਹੁਤ ਧੰਨਵਾਦ। ਸਾਨੂੰ ਰਾਸ਼ਨ ਪਾਣੀ, ਦਵਾਈ ਦਾਰੂ ਲੈਣੇ। ਵੀਰਾਂ ਦੀ ਵੱਡੀ ਵੱਡੀ ਉਮਰ ਨੇ, ਮਹਾਰਾਜ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਵਰੀ ਮਹੀਨੇ ਦੇ ਪੈਸੇ ਪਹੁੰਚ ਚੁੱਕੇ ਨੇ। ਧੰਨ ਧੰਨ ਉਹ ਵੀਰਾਂ ਦਾ ਜਿਹੜੇ ਨਵੇਂ ਸਾਲ ਤੇ ਪੈਸੇ ਪਾ ਦਿੱਤੇ ਨੇ। ਵਾਹਿਗੁਰੂ ਮਹਾਰਾਜ ਉਹਨਾਂ ਦੀ ਵੱਡੀ ਵੱਡੀ ਉਮਰ ਕਰੇ, ਮਹਾਰਾਜ ਤੰਦਰੁਸਤੀ ਬਖਸ਼ੇ। ਸਾਡੇ ਘਰ ਦਾ ਖਰਚਾ ਬਹੁਤ ਵਧੀਆ ਚੱਲਦਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਨਵਰੀ ਦੇ ਮਹੀਨੇ ਦੇ ਸਾਨੂੰ ਪੈਸੇ ਮਿਲ ਗਏ ਆ। ਨਵੇਂ ਸਾਲ ਦਾ ਵੀਰਾਂ ਦਾ ਬਹੁਤ ਧੰਨਵਾਦ। ਇਹਨਾਂ ਦੀਆਂ ਬਹੁਤ ਬਹੁਤ ਮਹਾਰਾਜ ਮਿਹਰਬਾਨੀ ਇਹਨਾਂ ਦੀ, ਇਹਨਾਂ ਦੀ ਚੜ੍ਹਦੀ ਕਲਾ ਮਹਾਰਾਜ ਕਰੇ, ਇਹਨਾਂ ਦੀ ਮਹਾਰਾਜ ਬਹੁਤਾ ਬਹੁਤਾ ਦੇਵੇ। ਸਾਨੂੰ ਹਰ ਮਹੀਨੇ ਪੈਸੇ ਮਿਲਦੇ ਆ ਤੇ ਅਸੀਂ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਸਾਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਨਵੇਂ ਸਾਲ ਦੇ ਜਨਵਰੀ ਦੇ ਪੈਸੇ ਮਿਲਦੇ ਆ, ਦਵਾ ਦਾਰੂ ਸਾਡਾ ਵਧੀਆ ਚੱਲਦਾ। ਮਹਾਰਾਜ ਤੁਹਾਡੀ ਵੱਡੀ ਵੱਡੀ ਤੰਦਰੁਸਤੀ ਦੇਵੇ ਤੁਹਾਨੂੰ ਮਹਾਰਾਜ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਨਵੇਂ ਸਾਲ ਦੇ ਪੈਸੇ ਮਿਲ ਗਏ ਨੇ, ਸਾਡਾ ਵਧੀਆ ਗੁਜ਼ਾਰਾ ਹੋ ਰਿਹਾ ਨੇ। ਹਰ ਮਹੀਨੇ ਸਾਨੂੰ ਮਿਲ ਰਹੇ ਨੇ ਪੈਸੇ ਬਹੁਤ ਟਾਈਮ ਦੇ। ਇਹਨਾਂ ਦਾ ਬਹੁਤ ਬਹੁਤ ਮਹਾਰਾਜ ਪਰਮਾਤਮਾ ਵਾਹਿਗੁਰੂ ਮਿਹਰ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਵੀਰਾਂ ਦਾ ਰਾਸ਼ਨ ਵਾਸਤੇ ਪੈਸੇ ਪਹੁੰਚ ਚੁੱਕੇ ਆ। ਬਹੁਤ ਧੰਨਵਾਦ ਗੁਰਸਿੱਖ ਵੀਰਾਂ ਦਾ। ਜਨਵਰੀ ਮਹੀਨੇ ਦੇ ਪੈਸੇ ਪਹੁੰਚ ਚੁੱਕੇ ਆ। ਚੜ੍ਹਦੀ ਕਲਾ ਕਰੇ ਮਹਾਰਾਜ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਰੋਟੀ 'ਚ ਪਾਇਆ ਹੈ। ਬਹੁਤ ਕੱਲ੍ਹ ਕਹਿ ਕੇ ਗਏ ਆ, ਅੱਜ ਸੌਦਾ ਵੀਰ ਜੀ ਇਹਨਾਂ ਨੇ ਦਵਾਤਾ ਹੈ। ਤੁਹਾਡਾ ਧੰਨਵਾਦ ਆ। ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਬਾਤਾ ਬਾਤਾ ਤੁਹਾਨੂੰ ਦੇਵੇ। ਜਿਨ੍ਹਾਂ ਨੇ ਸਾਡਾ ਇੰਨਾ ਸਹਾਇਤਾ ਸੋਚਿਆ ਹੈ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਸੱਚੇ ਪਾਤਸ਼ਾਹ ਬਹੁਤ ਸਾਡਾ ਸਹਾਇਤਾ ਕੀਤਾ ਜੀ। ਮਹਾਰਾਜ ਤੁਹਾਨੂੰ ਜ਼ਿਆਦਾ ਦੇਵੇ, ਇੰਨਾ ਦੇਵੇ ਕਿਸੇ ਗੱਲੋਂ ਥੁੜ ਕੇ ਨਾ ਬਹੋ। ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ।